ਚੌਦਾਂ ਤਰੀਕ ਨੂੰ ਦਿਲਬਾਗ ਸਿੰਘ ਪੁੱਤਰ ਨਰਿੰਦਰ ਸਿੰਘ ਜੀ ਸੀਗਾ ਤੇ ਉਹ ਉਸਨੇ ਸਾਡੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਆਪਣਾ ਇੱਕ ਬਿਆਨ ਲਿਖਾਇਆ ਕਿ ਜਿਹੜੀਆਂ ਦਸ ਤਰੀਕ ਨੂੰ ਰਾਤ ਨੂੰ ਮੈਂ ਆਪਣੀਆਂ ਮੱਝਾਂ ਜਿਹੜੀਆਂ ਹੈਗੀਆਂ ਅੱਠ ਮਤਲਬ ਅੱਠ ਕੁ ਵਜੇ ਬੰਨ੍ਹ ਕੇ ਆਪਣੇ ਵਾਪਸ ਘਰ ਆਇਆ ਸੀਗਾ, ਕਿ ਘਰ ਤੇ ਹਵੇਲੀ ਦੇ ਵਿੱਚ ਛੇ ਸੌ ਮੀਟਰ ਦਾ ਡਿਸਟੈਂਸ ਸੀਗਾ। ਤੇ ਸਵੇਰੇ ਜਦੋਂ ਗਿਆਰਾਂ ਤਰੀਕ ਨੂੰ ਪੰਜ ਵਜੇ ਆਪਣੀਆਂ ਮੱਝਾਂ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਮੱਝਾਂ ਖੁਰਲੀ ਤੇ ਨਹੀਂ ਸੀਗੀਆਂ। ਇਸੇ ਤਹਿਤ ਅਸੀਂ ਪਚਵੰਜਾ ਬਟਾ ਚੌਵੀ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ, ਅ, ਚਾਰ ਸੌ ਸਤਵੰਜਾ ਤੇ ਤਿੰਨ ਸੌ ਅੱਸੀ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਮੈਮ ਦੇ ਦਿਸ਼ਾ ਨਿਰਦੇਸ਼ ਹੇਠ ਹੇਠ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕਰਵਾਇਆ ਗਿਆ ਤੇ ਅਲੱਗ-ਅਲੱਗ ਪੱਖ ਤੋਂ ਜਿਹੜਾ ਇਨਵੈਸਟੀਗੇਸ਼ਨ ਨੂੰ ਹੰਗਾਲਿਆ ਗਿਆ। ਇਸੇ ਤਰ੍ਹਾਂ ਹੀ ਮੱਝਾਂ ਚੋਰੀ ਕਰਨ ਦੇ ਸਮੇਂ ਦਾ ਸਮੇਂ ਅਸੀਂ ਡੰਪ ਜਿਹੜਾ ਚੁਕਵਾਇਆ, ਪ੍ਰੋਪਰ ਜਿਹੜੇ ਅਸੀਂ ਕਾਲ ਡਿਟੇਲ ਸੀਗੀਆਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹੰਗਾਲਿਆ ਗਿਆ ਐਂਡ ਸੀਸੀਟੀਵੀ ਫੁਟੇਜ we proper ਤਰੀਕੇ ਨਾਲ ਚੈੱਕ ਕੀਤੀ ਗਈ। ਇਸ ਦੇ ਤਹਿਤ ਹੀ ਅਠਾਰਾਂ ਤਰੀਕ ਨੂੰ ਅਸੀਂ ਜਿਹੜੇ ਹੈਗੇ ਆ ਗੁਰਭੇਜ ਸਿੰਘ ਉਰਫ ਪੇਚਾ, ਗੁਰਨਾਮ ਸਿੰਘ ਉਰਫ ਗਾਮਾ ਤੇ ਵਿਕਰਮਜੀਤ ਸਿੰਘ ਜਿਹੜਾ ਵਿੱਕੀ ਹੈਗਾ, ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੀ ਪੁੱਛਗਿੱਛ ਦੌਰਾਨ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀਆਂ ਇਹ ਤਿੰਨ ਮੱਝਾਂ ਜਿਹੜੀਆਂ ਚੋਰੀ ਕੀਤੀਆਂ ਆ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਕੋਲ ਇੱਕ ਹਾਥੀ ਸੀਗਾ ਤੇ ਇੱਕ ਬਲੈਰੋ ਕੈਂਪਰ ਮਹਿੰਦਰਾ ਦਾ ਸੀਗਾ, ਉਹ ਵੀ ਅਸੀਂ ਜਿਹੜਾ ਵਾਰਦਾਤ ਦੇ ਸਮੇਂ ਵਰਤਿਆ ਗਿਆ ਸੀਗਾ, ਉਸ ਨੂੰ ਵੀ ਅਸੀਂ ਜਿਹੜਾ ਆਪਣੇ ਕਬਜ਼ੇ ਵਿੱਚ ਲਿਆ। ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਸ ਨੇ ਜਿਹੜੀਆਂ ਹੈਗੀਆਂ ਸਤਾਰਾਂ ਹੋਰ ਜਿਹੜੀਆਂ ਇਹੋ ਜਿਹੀਆਂ ਅਹ, ਮੱਝਾਂ ਚੋਰੀ ਕਰਨ ਦੀ ਵਾਰਦਾਤਾਂ ਨੂੰ ਸਤਾਰਾਂ ਨੂੰ ਅੰਜਾਮ ਦਿੱਤਾ ਹੈਗਾ ਤੇ ਕਰੀਬ ਪੰਜਾਹ ਦੇ ਕਰੀਬ ਜਿਹੜੀਆਂ ਮੱਝਾਂ ਇਹਨੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ, ਇਨਫੈਕਟ ਦਿਹਾਤੀ ਅੰਮ੍ਰਿਤਸਰ ਦੇ ਵਿੱਚੋਂ ਵੀ ਚੋਰੀ ਕੀਤੀਆਂ ਗਈਆਂ। ਤੇ ਇਹਨਾਂ ਦੇ ਤਹਿਤ ਅਲੱਗ-ਅਲੱਗ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ ਤੇ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਫਤਿਹਗੜ੍ਹ ਚੂੜੀਆਂ, ਘਣੀਆਂ ਕੇ ਬੰਗ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇਹਨਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ।
ਇਹ ਕਰਦੇ ਕੀ ਸੀ ਜੀ ਮੱਝਾਂ ਨੂੰ ਚੋਰੀ ਕਰਦੇ?
ਮੱਝਾਂ ਨੂੰ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾਬੱਸੀ ਦੇ ਵਿੱਚ ਲਿਜਾਇਆ ਜਾਂਦਾ ਸੀਗਾ, ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਿਜਾ ਕੇ ਡੇਰਾਬੱਸੀ ਜਿਹੜੀਆਂ ਹੈ ਮੀਟ ਦੀਆਂ ਫੈਕਟਰੀਆਂ, ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਝਾਂ ਨੂੰ ਅਹ, ਵੇਚਿਆ ਜਾਂਦਾ ਸੀ। ਮੀਟ ਦੇ ਭਾਰ ਦੇ ਵਿੱਚ, ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ ਮੀਟ ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ।
ਇਸ ਤਰੀਕੇ ਨਾਲ ਇਹ ਮੱਝਾਂ ਵੇਚਦੇ ਸੀ, ਕੀ ਜਿਹੜੀਆਂ ਫੈਕਟਰੀਆਂ 'ਚ ਵੇਚਦੇ ਸੀ, ਕੋਈ ਇਹਦਾ ਕੋਈ ਸਰਟੀਫਿਕੇਟ ਜਾਂ ਐਨਓਸੀ ਵਗੈਰਾ ਇਹਨਾਂ ਕੋਲ ਲੈਂਦੇ ਸੀ?
ਅ, ਨਹੀਂ ਜੀ, ਫਿਲਹਾਲ ਜਿਹੜੀਆਂ ਅ, ਅਸੀਂ ਆਪਣੇ ਇਨਵੈਸਟੀਗੇਸ਼ਨ ਪੱਖ ਤੋਂ ਹੰਗਾਲਿਆ ਗਿਆ, ਜਿਹੜੀਆਂ ਫੈਕਟਰੀਆਂ ਡੇਰਾਬੱਸੀ ਦੇ ਵਿੱਚ ਹੈਗੀਆਂ ਉਹ ਸਰਟੀਫਾਈਡ ਅਥਾਰਟੀਜ਼ ਆਥੋਰਾਈਜ਼ਡ ਹੈਗੀਆਂ ਵਾ, ਬਟ ਇਹਦੇ ਵਿੱਚ ਇਹ ਸੀਗੀਆਂ ਕਿ ਇਹ ਜਿਹੜੀਆਂ ਮੱਝਾਂ ਵਾ ਉਹ ਕਿਸੇ ਹੋਰ ਟ੍ਰੇਡ ਨਾਲ ਗੱਲ ਕਰਕੇ ਤੇ ਉੱਥੇ ਥਰੂ ਉੱਥੇ ਹੀ ਉਹ ਵੇਚ ਦਿੰਦੇ ਸੀਗੇ।
ਮੈਡਮ, ਇੱਕ ਤੇ ਏਰੀਆ ਦਾ ਕੋਈ ਹੈਗਾ ਸੀ ਰੈਕਿੰਗ ਰੈਕਿੰਗ ਕਰਦੇ ਸੀ ਪਹਿਲਾਂ? ਕਿਸ ਤਰ੍ਹਾਂ ਪਲੈਨਿੰਗ ਪਲੈਨਿੰਗ ਇਹਨਾਂ ਦੀ ਕਿਸ ਤਰ੍ਹਾਂ ਹੁੰਦੀ?
ਅ, ਇਹ ਜਿਹੜੇ ਇਹ ਜਿਹੜੇ ਹੈਗੇ ਆ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਅਜਨਾਲਾ ਥਾਣੇ ਦੇ, ਬਟ ਇਹ ਪਹਿਲਾਂ ਰੈਕੀ ਕਰਦੇ ਸੀਗੇ ਕਿ ਕਿਸ ਹਵੇਲੀ ਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਪਰ ਵਧੀਆ ਤਰੀਕੇ ਦੀਆਂ ਮੱਝਾਂ ਹੈਗੀਆਂ ਨੇ, ਤੇ ਮੱਝਾਂ ਤੋਂ ਬਾਅਦ ਜਿਹੜਾ ਹੈਗਾ ਉਹ ਉੱਥੇ ਰੈਕੀ ਕਰਕੇ ਕਿੱਥੇ ਉਹਨਾਂ ਨੇ ਹਾਥੀ 'ਚ ਬਲੈਰੋ ਕੈਂਪਰ ਖੜਾ ਕਰਨਾ ਹੈ ਛੇ ਸੌ ਅੱਠ ਸੌ ਮੀਟਰ ਦੂਰ, ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਨਾ ਆ ਸਕਣ, ਤੇ ਉੱਥੋਂ ਮੱਝਾਂ ਜਿਹੜੀਆਂ ਹੈਗੀਆਂ ਚਲਾ ਕੇ, ਪੈਦਲ ਚਲਾ ਕੇ, ਉਸ ਤੋਂ ਬਾਅਦ ਕਿਤੇ ਨੀਚੇ ਛੇ ਸੌ ਦੇ ਕਿਲੋਮੀਟਰ ਦੇ ਤੌਰ ਦੂਰ ਜਾ ਕੇ ਉਸ ਕੈਂਪਰ ਵਿੱਚ ਲੱਦੀਆਂ ਜਾਂਦੀਆਂ ਸੀਗੀਆਂ।
ਜੇ ਹੁਣ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਜੁਆਇੰਟ ਕਿਸ ਤਰ੍ਹਾਂ ਹੋਇਆ, ਗੈਂਗ ਕਿਸ ਤਰ੍ਹਾਂ ਬਣਿਆ, ਇਹਨਾਂ ਦਾ ਗਰੁੱਪ ਕਿਸ ਤਰ੍ਹਾਂ ਬਣਿਆ?
ਅ, ਦੇ- ਦੇਖੋ ਜੀ, ਜਿਹੜਾ ਗੁਰਭੇਜ ਸਿੰਘ ਭੇਜਾ ਤੇ ਗੁਰਨਾਮ ਸਿੰਘ ਗਾਮਾ ਹੈਗਾ, ਇਹ ਆਪਸ ਦੇ ਵਿੱਚ ਰਿਸ਼ਤੇਦਾਰੀ ਹੈਗੇ, ਚਾਚਾ ਭਤੀਜਾ ਹੈਗਾ, ਤੇ ਵਿੱਕੀ ਜਿਹੜਾ ਹੈਗਾ ਐਜ ਏ ਮੁਨਸ਼ੀ ਇਹਨਾਂ ਦਾ ਕੰਮ ਕਰਦਾ ਹੈ, ਤੇ ਇਹ ਆਪਸੀ ਲੈਵਲ ਤੇ ਇਹ ਕਾਫੀ ਸਮੇਂ ਤੋਂ ਹੀ ਜਿਹੜੀਆਂ ਚੋਰੀਆਂ ਨੂੰ ਅੰਜਾਮ ਦੇ ਰਹੇ ਸੀਗੇ।
ਇਸ ਗੈਂਗ ਨੂੰ ਫੜ ਕੇ ਪੁਲਿਸ ਕਿੰਨੀ ਕੁ ਵੱਡੀ ਕਾਮਯਾਬੀ ਸਮਝਦੀ ਹੈ ਕਿ ਇਸ ਏਰੀਏ ਨੂੰ ਓਵਰਆਲ ਜੇ ਪੂਰੇ ਅ, ਮਾਝੇ ਦੀ ਗੱਲ ਕੀਤੀ ਜਾਵੇ ਤਾਂ ਚੋਰੀਆਂ ਕਰਦੇ?
ਅ, ਦੇਖੋ ਜੀ, ਚੋਰੀਆਂ ਤਾਂ ਹਰ ਇਲਾਕੇ ਵਿੱਚ ਹੁੰਦੀਆਂ ਹੈ, ਠੀਕ ਹੈ, ਕਦੀ ਸਮਾਨ ਦੀ ਹੋ ਜਾਂਦੀ ਹੈ, ਕਿਸੇ ਕਿਸੇ ਚੀਜ਼ ਦੀ ਹੋ ਜਾਂਦੀ ਹੈ, ਬਟ ਮੈਂ ਅ, ਬਟਾਲਾ ਪੁਲਿਸ ਦੀ ਸਭ ਤੋਂ ਵੱਡੀ ਕਾਮਯਾਬੀ ਸਮਝੂੰਗੀ ਇਹਦੇ ਵਿੱਚ ਕਿ ਜਿਹੜੇ ਵਿਚਾਰੇ ਬੇਜ਼ੁਬਾਨ ਡੰਗਰ ਅ- ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕਰਕੇ ਇਹਨਾਂ ਫੈਕਟਰੀਆਂ ਦੇ ਵਿੱਚ ਵੱਢੇ ਜਾ ਰਹੇ ਨੇ। ਸਭ ਤੋਂ ਮੇਨ ਵੱਡੀ ਗੱਲ ਹੈ ਕਿ ਸਾਡੀ ਬਟਾਲਾ ਪੁਲਿਸ ਤਹਿ ਤੱਕ ਪਹੁੰਚੀ ਹੈ ਕਿ ਇਹ ਐਕਚੁਅਲੀ ਬੇਜ਼ੁਬਾਨ ਡੰਗਰਾਂ ਦਾ ਕੀਤਾ ਕੀ ਜਾਂਦਾ ਹੈ।
ਧੰਨਵਾਦ।
ਮੈਡਮ, ਪੁਲਿਸ ਨੇ ਤੇ ਕਾਮਯਾਬੀ ਕਰ ਲਈ, ਪਰ ਜਿਨ੍ਹਾਂ ਦੇ ਡੰਗਰ ਚੋਰੀ ਹੋਏ ਸੀਗੇ ਤੇ ਫਿਰ ਉਹਨਾਂ ਦੇ ਇਹ ਜਿਹੜੇ ਬੈਂਕ 'ਚ ਪੈਸੇ ਉਹਨਾਂ
ਜੀ ਜੀ। ਜਦੋਂ ਜਦੋਂ ਅਸੀਂ ਜੀ ਜਦੋਂ ਅਸੀਂ ਇਹਨਾਂ ਦੇ ਬੈਂਕ ਡਿਟੇਲਸ ਨੂੰ ਪ੍ਰੋਪਰਲੀ ਚੈੱਕ ਕੀਤਾ ਗਿਆ, ਜਿਹੜਾ ਹਾਥੀ ਤੇ ਬਲੈਰੋ ਕੈਂਪਰ ਨੂੰ ਵੀ ਅ, ਅਸੀਂ ਆਪਣੇ ਫਰਦ ਹਵਾਲਗੀ ਦੇ ਵਿੱਚ ਲਿਆ, ਤੇ then ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹਨਾਂ ਦੀ ਬੈਂਕ ਡਿਟੇਲ ਦੇ ਵਿੱਚ ਕਰੀਬ ਜਿਹੜੇ ਹੈਗੇ ਅੱਠ ਲੱਖ ਰੁਪਇਆ ਨੂੰ ਵੀ ਫ੍ਰੀਜ਼ ਕਰਵਾਇਆ ਗਿਆ, ਕਿਉਂਕਿ ਜਦੋਂ ਵੀ ਇਹ ਮੱਝਾਂ ਚੋਰੀ ਕਰਕੇ ਵਾਪਸ ਆਉਂਦੇ ਸੀ ਤੇ ਨਾਲ ਦੀ ਨਾਲ ਹੀ H D F C bank ਸੀਗਾ ਇਹਨਾਂ ਦਾ ਅਕਾਊਂਟ, ਉਹਦੇ ਵਿੱਚ ਜਮ੍ਹਾਂ ਕਰਵਾਉਂਦੇ ਸੀਗੇ।
ਜੁਆਇੰਟ ਅਕਾਊਂਟ ਸੀਗੇ ਅਲੱਗ ਅਲੱਗ?
ਅ, ਗੁਰਨਾਮ ਸਿੰਘ ਗਾਮਾ ਤੇ ਜਿਹੜਾ ਹੈਗਾ ਵਾ ਅ, ਗੁਰਭੇਜ ਸਿੰਘ ਭੇਜਾ, ਉਹਦਾ ਜੁਆਇੰਟ ਅਕਾਊਂਟ ਸੀਗਾ, ਤੇ ਜਿਹੜਾ ਵਿਕਰਮਜੀਤ ਵਿੱਕੀ ਸੀਗਾ ਉਹ ਆਪਣਾ ਜਿਹੜਾ ਅਕਾਊਂਟ ਅਲੱਗ ਸੀਗਾ ਉਹਦੇ ਵਿੱਚ ਯੂਜ਼ ਕਰਦਾ ਸੀ, ਬਟ ਉਹਨੇ ਆਪਣੇ ਜਿਹੜੇ ਟਾਈਮ ਟੂ ਟਾਈਮ ਖਰਚ ਕਰ ਲੈਂਦਾ ਸੀ।
ਮੈਡਮ, ਪੈਸੇ ਬਰਾਬਰ ਬਣਦੇ ਸੀ?
ਬਰਾਬਰ ਪੈਸੇ ਬਣਦੇ ਸੀ, ਕਿਉਂਕਿ ਇਹ ਜਿਹੜੀਆਂ ਮੱਝਾਂ ਹੈਗੀਆਂ ਉਹ ਭਾਰ ਦੇ ਹਿਸਾਬ ਨਾਲ, weight ਦੇ ਹਿਸਾਬ ਨਾਲ ਉੱਥੇ ਜਿਹੜੀਆਂ ਵੇਚੀਆਂ ਜਾਂਦੀਆਂ ਸੀ।
ਧੰਨਵਾਦ।